ਗਾਂਧੀ ਬਠਿੰਡਾ ਤੇ ਜੌਰਾ ਫੁੱਲੋ ਮਿੱਟੀ ਦੋਨੇ ਗੁਰੂ ਚੇਲੇ ਦੀਆਂ ਗੱਲਾਂ ਹੋਣ ਲੱਗੀਆਂ ਨੇ ਮਿੱਤਰੋ। ਧਾਮੀ ਸਾਡੇ ਐਮਸੀ ਸਾਹਿਬ ਗੁਰਪਿਆਰ ਰਿੱਚੀ ਜੀ ਤੇ ਨਾਲ ਸਾਡੇ ਸਰਜੀਤ ਕੱਦੂ ਜੀ ਐਮਸੀ ਸਾਹਿਬ ਸਤਿਕਾਰ ਦੇ ਯੋਗ ਨੇ, ਗੁਰਪਾਲ ਐਮਸੀ ਸਾਡੇ ਸਤਿਕਾਰ ਦੇ ਯੋਗ ਨੇ। ਔਰ ਨਰਿੰਦਰ ਹਾਂਜੀ, ਝੰਡੀ ਵਾਲੀ ਕੁਸ਼ਤੀ ਜਿਹੜੀ ਸ਼ੁਰੂ ਹੋ ਚੁੱਕੀ ਹੈ। ਇੱਕ ਪਾਸੇ ਜਬਰਾ ਫੁੱਲੋ ਮਿੱਟੀ ਦੇ ਨਾਲ ਗਾਂਧੀ ਬਠਿੰਡਾ ਗੁਰੂ ਚੇਲੇ ਦੀ ਗੱਲ ਹੈ ਮੇਰੇ ਵੀਰੋ। ਗੁਰਪਿਆਰ ਰਿੱਚੀ ਸਿੱਧੂ ਸਾਹਿਬ ਸਾਡੇ ਸਤਿਕਾਰ ਦੇ ਯੋਗ ਨੇ। ਫਾਈਨਲ ਦੀਆਂ ਟੀਮਾਂ ਆਓ ਜੀ, ਦੋਨੇ ਟੀਮਾਂ।
ਉਸ ਤੋਂ ਬਾਅਦ ਕਬੱਡੀ ਓਪਨ ਦਾ ਫਾਈਨਲ ਹੋਣਾ ਜੀ, ਆਓ ਦੋਨੇ ਟੀਮਾਂ। ਡੇਰਾ ਰੂਮੀ ਭੁੱਚੋ ਕਲਾਂ ਤੇ ਗੋਬਰ ਸਰ ਪੂਲਾ ਨਥਾਣਾ। ਲੈ ਵੀ ਕਬੱਡੀ ਓਪਨ ਵਾਲੇ ਹੁਣ ਤੁਹਾਡੇ ਹੱਥ ਹੈ, ਜੇ ਹਨੇਰਾ ਕਰਨਾ ਤਾਂ ਉਹ ਵੀ ਤੁਹਾਡੇ ਹੱਥ ਹੈ, ਜੇ ਪਹਿਲਾਂ ਪਹਿਲਾਂ ਮੈਚ ਖੇਡਣਾ ਤਾਂ ਉਹ ਵੀ ਤੁਹਾਡੇ ਹੱਥ ਦੇ ਵਿੱਚ ਹੈ।
ਟੀਮਾਂ ਜਲਦੀ ਦੇ ਨਾਲ ਆ ਜਾਣ। ਫਾਈਨਲ ਵਾਲੀਆਂ ਟੀਮਾਂ, ਫਾਈਨਲ ਵਾਲੀਆਂ ਟੀਮਾਂ ਜਲਦੀ ਨਾਲ ਆ ਜਾਣ ਓਪਨ ਦੀਆਂ। ਬੇਨਤੀ ਹੈ ਓਪਨ ਦੀਆਂ ਟੀਮਾਂ ਜਲਦੀ ਨਾਲ ਆ ਜਾਣਗੀਆਂ, ਆਪਣੇ ਕੋਲੇ ਲਾਈਟਾਂ ਦਾ ਪ੍ਰਬੰਧ ਨਹੀਂ। ਬੇਨਤੀ ਹੈ ਵੀ ਜਲਦੀ ਟਾਈਮ ਦੇ ਨਾਲ ਨਿਬੇੜਦੀ ਆਪਾਂ ਫਾਈਨਲ ਮੈਚ।
ਪਿੰਡ ਨਥਾਣੇ।
ਔਰ ਬੜੇ ਸਤਿਕਾਰ ਦੇ ਯੋਗ ਗੁਰਪਿਆਰ ਰਿੱਚੀ ਸਿੱਧੂ ਸਾਹਿਬ ਵੱਡਾ ਪਿਆਰ ਭੇਜ ਗਏ ਆ ਪੰਜਾਬੀ ਬੋਲਾਂ ਦੇ ਲਈ। ਧੰਨਵਾਦ ਕਰਦੇ ਹਾਂ ਸਾਰੀ ਸੰਗਤ ਦਾ, ਕਿਉਂਕਿ ਬਹੁਤ ਵਧੀਆ ਪ੍ਰਬੰਧ ਹੈ ਇੱਥੋਂ ਦੀ ਮੈਨੇਜਮੈਂਟ ਦਾ। ਮੈਂ ਤਹਿ ਦਿਲੋਂ ਧੰਨਵਾਦ ਕਰੂੰਗਾ ਸਾਡੇ ਨਰਿੰਦਰ ਮਹਿਰੀ ਜੀ, ਕਿਉਂਕਿ ਯੰਗ ਮੁੰਡੇ ਨੇ।
ਵਧੀਆ ਮੇਲਾ ਕਰਵਾਇਆ, ਆਉਂਦੇ ਸਾਲ ਐਦੂ ਵੀ ਵਧੀਆ ਹੋਵੇਗਾ, ਕਿਉਂਕਿ ਮਾਣ ਹੁੰਦਾ ਸਾਨੂੰ ਦੇ ਰਿਸਪੈਕਟਡ ਚਿਹਰੇ ਹੋ। ਲਓ, ਜਿਹੜੀ ਝੰਡੀ ਵਾਲੀ ਕੁਸ਼ਤੀ ਆ ਉਹ ਚੱਲ ਰਹੀ ਆ। ਬੇਨਤੀ ਆ ਵੀ ਖੰਨਾ ਵਾਲੀਆਂ ਟੀਮਾਂ ਕਿਉਂ ਨਹੀਂ ਆ ਰਹੀਆਂ ਫਾਈਨਲ? ਪੂਲਾ ਨਥਾਣਾ ਫਾਈਨਲ ਦੀ ਟੀਮ, ਫਾਈਨਲ ਦੀਆਂ ਟੀਮਾਂ ਜਲਦੀ ਨਾਲ ਆ ਜਾਣਗੀਆਂ ਫਾਈਨਲ।
ਕਬੱਡੀ ਉੱਪਰ ਫਾਈਨਲ ਦੀਆਂ ਟੀਮਾਂ ਆਓ ਜੀ। ਕਬੱਡੀ ਉੱਪਰ ਫਾਈਨਲ, ਡੇਰਾ ਰੂਬੀ ਭੁੱਚੋ ਕਲਾਂ ਤੇ ਪੂਲਾ ਨਥਾਣਾ। ਆਓ ਜੀ ਦੋਵੇਂ ਟੀਮਾਂ ਭੱਜ ਕੇ, ਗੋਬਰਸਰ ਪੂਲਾ ਨਥਾਣਾ ਤੇ ਡੇਰਾ ਰੂਬੀ ਭੁੱਚੋ ਕਲਾਂ ਫਾਈਨਲ ਮੈਚ।
ਫਾਈਨਲ ਵਾਲੀਆਂ ਟੀਮਾਂ ਜਲਦੀ ਨਾਲ ਆ ਜਾਣਗੀਆਂ ਫਾਈਨਲ।
ਬਾਈ ਜੀ ਫਾਈਨਲ ਦੀਆਂ ਟੀਮਾਂ ਆਓ ਜੀ ਗਰਾਊਂਡ ਦੇ ਵਿੱਚ। ਗੋਬਰਸਰ ਪੂਲਾ ਤੇ ਡੇਰਾ ਰੂਬੀ ਭੁੱਚੋ ਕਲਾਂ, ਫਾਈਨਲ ਦੀਆਂ ਟੀਮਾਂ ਆਓ ਜੀ ਭੱਜ ਕੇ।
ਧਾਮੀ ਸਾਡੇ ਐਮਸੀ ਸਾਹਿਬ ਤੇ ਨਾਲ ਗੁਰਪਿਆਰ ਰਿੱਧੀ ਜੀ ਵੱਡਾ ਮਾਣ ਘੇਰੀ ਹੈ ਦਸ ਦੇ ਲਈ ਪੰਜ ਸੌ ਦਾ ਵੱਡਾ ਮਾਣ ਆਇਆ। ਮੈਂ ਧੰਨਵਾਦ ਕਰੂੰਗਾ ਸਾਡੇ ਸਿੱਧੂ ਸਾਹਿਬ ਜੀ, ਗੁਰਪਿਆਰ ਰਿੱਧੀ ਜੀ ਨਾਲ ਧਾਮੀ ਐਮਸੀ ਸਾਹਿਬ।
ਬਾਈ ਜੀ ਆਓ ਜੀ ਫਾਈਨਲ ਦੀਆਂ ਟੀਮਾਂ, ਕਬੱਡੀ ਉੱਪਰ ਫਾਈਨਲ, ਡੇਰਾ ਰੂਬੀ ਭੁੱਚੋ ਕਲਾਂ ਤੇ ਪੂਲਾ ਨਥਾਣਾ।
ਲਈ ਜਿਹੜਾ ਪਹਿਲਵਾਨ ਝੰਡੀ ਦੀ ਕੁਸ਼ਤੀ ਜੇਤੂ ਹੋਵੇਗਾ, ਹਰਮੇਲ ਲਾਲੇ ਕੇ ਪਰਿਵਾਰ ਦੇ ਵੱਲੋਂ ਗਿਆਰਾਂ ਸੌ ਦਿੱਤਾ ਜਾਵੇਗਾ। ਸਪੈਸ਼ਲ ਜਿਹੜਾ ਇਨਾਮ ਗਿਆਰਾਂ ਸੌ ਹਰਮੇਲ ਲਾਲੇ ਕੇ ਪਰਿਵਾਰ ਦੇ ਵੱਲੋਂ, ਜਿਹੜਾ ਪਹਿਲਵਾਨ ਝੰਡੀ ਦੀ ਕੁਸ਼ਤੀ ਜੇਤੂ ਹੋਵੇ ਉਹਦੇ ਲਈ ਹੋਵੇਗਾ। ਮੇਰੀ ਪੂਲੇ ਦੇ ਖਾਣੇ ਦੀ ਟੀਮ ਆ ਗਈ, ਡੇਰਾ ਰੂਬੀ ਭੁੱਚੋ ਕਲਾਂ ਦੇ, ਡੇਰਾ ਰੂਬੀ ਭੁੱਚੋ ਕਲਾਂ। ਆਓ ਜੀ, ਇਹ ਟੀਮ ਭੱਜ ਕੇ, ਡੇਰਾ ਰੂਬੀ ਭੁੱਚੋ ਕਲਾਂ।
ਲਓ, ਗੁਰਮਰ ਸਾਹਿਬ ਪੂਰਾ ਖਾਣੇ ਦੀ ਗੱਲ ਕੀਤੀ ਹੈ ਮੇਰੇ ਵੀਰੋ। ਪੂਰੇ ਪਿੰਡ ਦੇ ਨਿੰਮੇ ਵਰਗਿਆਂ ਦਾ ਨਾਂ ਚੱਲਿਆ, ਸਰਬੇ ਵਰਗਿਆਂ ਨੇ ਦੁਨੀਆ ਬਣਾ ਕੇ ਮੇਰੇ ਮਿੱਤਰੋ।
ਬਾਈ ਜੀ, ਟੀਮ ਆਵੇ ਡੇਰਾ ਰੂਬੀ ਭੁੱਚੋ ਕਲਾਂ ਦੀ ਟੀਮ ਭੱਜ ਕੇ, ਡੇਰਾ ਰੂਬੀ ਕਲਾਂ ਭੁੱਚੋ ਕਲਾਂ, ਡੇਰਾ ਰੂਬੀ ਸਾਹਿਬ ਭੁੱਚੋ ਕਲਾਂ ਦੀ ਟੀਮ ਆ ਗਈ।